ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਇਹ ਮੈਂ ਇੱਕ ਲੇਡੀਜ਼ ਜੈਕਟ ਬਣਾਈ ਆ। ਪਹਿਲਾਂ ਮੈਂ ਤੁਹਾਨੂੰ ਇਹਦੇ ਮੋਢੇ ਦੱਸੇ ਸੀ ਕਿ ਕਿਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਬੰਦ ਕਰ ਸਕਦੇ ਹਾਂ। ਬਹੁਤ ਹੀ ਫੈਂਸੀ ਤਰੀਕੇ ਨਾਲ ਮੋਢੇ ਬੰਦ ਹੋ ਜਾਂਦੇ। ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਗਲਾ ਵਾ, ਵੀ ਨੈਕ ਮੈਂ ਬਣਾਇਆ ਵਾ, ਵੀ ਗਲਾ, ਇਹ ਮੈਂ ਤੁਹਾਨੂੰ ਜੋੜਨਾ ਦੱਸਾਂਗੀ ਕਿ ਇੱਥੇ ਕਿਸ ਤਰੀਕੇ ਨਾਲ ਅਸੀਂ ਬਿਨਾਂ ਸੂਈ ਨਾਲ ਸੀਤੇ ਸਿਲਾਈਆਂ ਨਾਲ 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 ਬਣਾਉਂਦੇ ਹੋਏ ਨਾਲ ਨਾਲ ਕਿਸ ਤਰੀਕੇ ਨਾਲ ਇਹਨੂੰ ਜੋੜ ਸਕਦੇ ਹਾਂ। ਜਿਹੜੇ ਬਟਨ ਪੱਟੀ ਦੇ ਕੁੰਡੇ ਆ, ਇਹਨਾਂ ਨੂੰ ਅਸੀਂ ਇਸ ਤਰੀਕੇ ਨਾਲ, ਜਿਵੇਂ ਦੀ ਵੀ ਤੁਹਾਡੀ ਬਟਨ ਪੱਟੀ ਹੋਊਗੀ ਉਸੇ ਤਰੀਕੇ ਨਾਲ ਤੁਸੀਂ ਬਣਾਉਂਦੇ ਹੋਏ ਜਾਣਾ। ਮੇਰੀ ਪੁੱਠਿਆਂ ਪੁੱਠਿਆਂ ਕੁੰਡਿਆਂ ਦੀ ਬਟਨ ਪੱਟੀ ਆ, ਮੈਂ ਪੁੱਠਾ ਪੁੱਠਾ ਹੀ ਬਣਾਉਂਦੀ ਹੋਈ ਜਾਵਾਂਗੀ। 12 ਕੁੰਡੇ ਮੇਰੇ ਬਟਨ ਪੱਟੀ ਦੇ ਆ, 6 ਜੋੜ। ਇਹਨਾਂ ਨੂੰ ਮੈਂ ਪੁੱਠਾ ਹੀ ਬਣਾ ਲਾਂਗੀ। ਆ ਵੇਖੋ, ਬਟਨ ਪੱਟੀ ਦੇ 12 ਕੁੰਡੇ ਬਣਾ ਲਏ ਆ। ਅੱਗੇ ਮੇਰਾ ਇਹ ਸਿੱਧਾ ਕੁੰਡਾ, ਜਦੋਂ ਬਾਰਡਰ ਬਣਾਇਆ ਮੈਂ ਨਾਲ ਹੀ ਸਿੱਧਾ ਕੁੰਡਾ ਰੱਖਿਆ। ਇੱਕ ਇੱਕ ਸਿੱਧਾ ਕੁੰਡਾ ਤੁਸੀਂ ਵੀ ਰੱਖ ਲੈਣਾ, ਇਹਨੂੰ ਸਿੱਧਾ ਬਣਾ ਲੈਣਾ। ਅੱਗੇ ਵੇਖੋ, ਹੁਣ ਇੱਥੇ ਆਪਾਂ ਇਹਨੂੰ ਨਾਲੋਂ ਨਾਲ ਬਣਾਉਂਦੇ ਜਾਣਾ, ਇਹ ਨਾਲੋਂ ਨਾਲ ਹੀ ਜੁੜਦੀ ਜਾਣੀ। ਇੱਕ ਕੁੰਡਾ ਚੁੱਕਣਾ ਵਾ ਆਪਾਂ ਇੱਥੋਂ, ਇਸ ਤਰੀਕੇ ਨਾਲ ਹੀ ਸਿਲਾਈ ਨੂੰ ਪਾਉਣਾ। ਇੱਕ ਕੁੰਡਾ ਚੁੱਕ ਲੈਣਾ ਵਾ। ਇਹ ਕੁੰਡਾ ਆਪਾਂ ਚੁੱਕ ਲਿਆ। ਫਿਰ ਅਸੀਂ ਬੈਕ ਸਾਈਡ ਵੱਲ ਜਾਣਾ, ਇਹਦੀ ਪੁੱਠੀ ਸਿਲਾਈ ਵੱਲ। ਇਹ ਜਿਹੜਾ ਇੱਕ ਕੁੰਡਾ ਚੁੱਕਿਆ, ਇੱਕ ਸਿੱਧਾ, ਇਹਨਾਂ ਦੋਵਾਂ ਦਾ ਪੁੱਠੀ ਸਿਲਾਈ 'ਚ ਇੱਕ ਕਰ ਦੇਣਾ ਵਾ। ਇਹ ਕੁੰਡੇ ਨੂੰ ਨਾਲ ਘਟਾ ਦੇਣਾ, ਨਾਲ ਹੀ ਇਹ ਜੁੜ ਗਿਆ। ਬਾਕੀ ਅਸੀਂ ਆਪਣੀ ਜਿਸ ਤਰ੍ਹਾਂ ਵੀ ਦੇ ਵੀ ਸਾਡੇ ਬਟਨ ਪੱਟੀ ਦੇ ਕੁੰਡੇ ਹੋਣਗੇ ਬਣਾ ਕੇ ਕੰਪਲੀਟ ਕਰਨੇ। ਇਹ ਮੇਰੇ ਸਾਰੇ ਪੁੱਠੇ ਕੁੰਡੇ ਮੈਂ ਪੁੱਠੇ ਹੀ ਬਣਾ ਲਾਂਗੀ। ਪੁੱਠੀ ਸਿਲਾਈ ਕੰਪਲੀਟ ਹੋ ਗਈ। ਫਿਰ ਆ ਗਏ ਆਪਾਂ ਸਿੱਧੀ ਸਿਲਾਈ ਤੇ। ਇਧਰੋਂ ਵੀ ਮੇਰੀ ਬਟਨ ਪੱਟੀ ਦੇ ਜਿਹੜੇ ਕੁੰਡੇ ਉਹ ਪੁੱਠੇ ਪੁੱਠੇ ਹੀ ਆ। ਇਹ ਮੈਂ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰ ਲਾਂਗੀ। ਫਿਰ ਸਾਡਾ ਉਹ ਸਿੱਧਾ ਕੁੰਡਾ ਹੀ ਆ ਗਿਆ। ਸਿੱਧੇ ਕੁੰਡੇ ਨੂੰ ਇਸ ਤਰੀਕੇ ਨਾਲ ਸਿੱਧਾ ਬਣਾ ਲੈਣਾ। ਫਿਰ ਹੁਣ ਆਪਾਂ ਇੱਕ ਇੱਥੋਂ ਕੁੰਡਾ ਚੁੱਕਣਾ ਵਾ। ਇੱਥੋਂ ਕੁੰਡਾ ਚੁੱਕ ਕੇ ਇਸ ਤਰੀਕੇ ਨਾਲ ਪਿੱਛੇ ਲੈ ਜਾਣਾ ਬੈਕ ਸਾਈਡ ਤੋਂ ਦੀ।
ਇਹਨਾਂ ਦੋਵਾਂ ਕੁੰਡਿਆਂ ਦਾ ਹੁਣ ਆਪਾਂ ਇੱਕ ਕਰ ਦੇਣਾ, ਜਿਹੜਾ ਇੱਕ ਕੁੰਡਾ ਚੁੱਕਿਆ ਸੀ ਉਹਦਾ, ਇੱਕ ਸਿੱਧੇ ਕੁੰਡੇ ਦਾ। ਜਿਹੜਾ ਕੁੰਡਾ ਚੁੱਕਿਆ ਸੀ ਇਹ ਸਾਡਾ ਘਟ ਗਿਆ, ਫਿਰ ਸਾਡੇ ਕੋਲ ਓਨੇ ਕੁੰਡੇ ਹੀ ਰਹਿ ਗਏ। ਇਹ ਫਿਰ ਮੈਂ ਪੁੱਠੀ ਸਿਲਾਈ ਬਣਾ ਕੇ, ਸਿੱਧੀ ਸਿਲਾਈ ਬਣਾ ਕੇ, ਫਿਰ ਜਦੋਂ ਕੁੰਡਾ ਚੁੱਕ ਕੇ ਘਟਾਉਣਾ ਤੁਹਾਨੂੰ ਫਿਰ ਦਿਖਾਉਣੀ ਉੱਥੇ ਆਣ ਕੇ। ਵੇਖੋ, ਮੈਂ ਬਟਨ ਪੱਟੀ ਦੇ ਕੁੰਡੇ ਬਣਾ ਲਏ, ਫਿਰ ਸਾਡਾ ਸਿੱਧਾ ਕੁੰਡਾ ਹੀ ਆ ਗਿਆ। ਇਹਨੂੰ ਸਿੱਧਾ ਬਣਾ ਲੈਣਾ। ਫਿਰ ਹੁਣ ਆਪਾਂ ਇੱਥੋਂ ਕੁੰਡਾ ਚੁੱਕਣਾ ਇੱਕ। ਇਹ ਕੁੰਡਾ ਚੁੱਕ ਲਿਆ, ਇਹਨੂੰ ਪੁੱਠੀ ਸਿਲਾਈ ਵਿੱਚ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਇਹ ਨਾਲ ਨਾਲ ਸਾਡੇ ਕੁੰਡੇ ਘਟਣ ਵੀ ਡਏ, ਨਾਲ ਨਾਲ ਸਾਡੀ ਫੱਟੀ ਜੁੜਨ ਵੀ ਡਈ ਆ, ਗਲੇ ਦੀ ਪੱਟੀ ਜਿਹੜੀ। ਪੁੱਠੀ ਸਿਲਾਈ ਪੁੱਠੀ ਬਣਾ ਕੇ, ਸਿੱਧੀ ਸਿਲਾਈ ਵੀ ਬਣਾ ਕੇ, ਫਿਰ ਮੈਂ ਤੁਹਾਨੂੰ ਜਿੱਥੇ ਕੁੰਡਾ ਘਟਾਉਣਾ ਉੱਥੇ ਆਣ ਕੇ ਦਿਖਾਉਣੀ ਆ। ਵੇਖੋ, ਮੈਂ ਬਟਨ ਪੱਟੀ ਦੇ ਕੁੰਡੇ ਪੁੱਠੇ ਬਣਾ ਲਏ ਆ। ਬੈਕ ਸਾਈਡ ਦੀ ਕਟਾਈ ਨਹੀਂ ਕੀਤੀ, ਇਹ ਕੁੰਡੇ ਮੇਰੇ ਹੈਗੇ ਸੀ। ਤੁਸੀਂ ਜੇ ਬੈਕ ਸਾਈਡ ਦੀ ਵੀ ਕਟਾਈ ਕਰਨਾ ਚਾਹੋ, ਫਿਰ ਵੀ ਤੁਸੀਂ ਇੱਥੋਂ ਕੁੰਡੇ ਚੁੱਕ ਕੇ ਨਾਲ ਨਾਲ ਬਣਾਉਂਦੇ ਹੋਏ ਇਹਨਾਂ ਨੂੰ ਨਾਲ ਨਾਲ ਅਟੈਚ ਕਰ ਸਕਦੇ ਹੋ। ਫਿਰ ਤੁਹਾਨੂੰ ਸੂਈ ਨਾਲ ਬਣਾ ਕੇ ਸੀਣ ਦੀ ਜ਼ਰੂਰਤ ਨਹੀਂ ਆ। ਮੈਂ ਤੁਹਾਨੂੰ ਉਹ ਵੀ ਤਰੀਕਾ ਦੱਸਾਂਗੀ ਕਟਾਈ ਪਾ ਕੇ ਵੀ ਕਿਸ ਤਰੀਕੇ ਨਾਲ ਅਸੀਂ ਨਾਲ ਨਾਲ ਜੋੜ ਸਕਦੇ ਹਾਂ। ਆ ਵੇਖੋ, ਹੁਣ ਇਹ ਸਾਡੇ ਗਲੇ ਦੇ ਕੁੰਡੇ ਆ ਗਏ ਆ। ਇਹ ਕੁੰਡੇ ਨੂੰ ਸਿੱਧਾ ਬਣਾ ਲੈਣਾ, ਉਧਰੋਂ ਇੱਧਰ ਕੁੰਡਾ ਇੱਕ ਲੈ ਲੈਣਾ, ਜਿਹੜਾ ਸਾਡਾ ਪਿਛਲੇ ਪਰਦੇ ਦਾ ਕੁੰਡਾ। ਜਿਹੜਾ ਇਹ ਕੁੰਡਾ ਇਹ ਸਿਲਾਈ ਤੋਂ ਲਿਆ, ਹੁਣ ਇੱਕ ਇਹ ਕੁੰਡਾ, ਇੱਕ ਨਾ ਸਿੱਧਾ ਕੁੰਡਾ, ਦੋਵਾਂ ਦਾ ਇੱਕ ਕਰ ਦੇਣਾ। ਫਿਰ ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਬਣਾਉਂਦੇ ਹੋਏ ਜਾਣਾ ਪੱਟੀ ਨੂੰ, ਗਲੇ ਦੀ ਨੂੰ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਪੱਟੀ ਨਾਲ ਜੁੜ ਜਾਂਦੀ। ਇਹ ਤੁਹਾਨੂੰ ਪਹਿਲਾਂ ਬਣਾਉਣੀ ਪੈਂਦੀ, ਫਿਰ ਸੂਈ ਨਾਲ ਸੀਣੀ ਪੈਂਦੀ ਆ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਨਾਲ ਨਾਲ ਹੀ ਕੁੰਡੇ ਘਟਦੇ ਵੀ ਜਾਣੇ, ਨਾਲ ਜੁੜਦੀ ਜਾਣੀ ਏ। ਜੇ ਤੁਸੀਂ ਇਹਦੇ ਪਿਛਲੇ ਪਾਰਟ ਦੀ ਕਟਾਈ ਪਾਉਣਾ ਚਾਹੁੰਦੇ ਗਲੇ ਦੀ ਪਿੱਛਿਓਂ, ਉਹ ਵੀ ਪਾ ਕੇ ਤਾਂ ਵੀ ਤੁਸੀਂ ਕੁੰਡੇ ਚੁੱਕ ਕੇ ਬੈਕ ਪਾਰਟ ਦੇ ਫਿਰ ਵੀ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਨਾਲ ਜੋੜ ਸਕਦੇ ਹੋ। ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਕਿਵੇਂ ਉਹ ਤੁਸੀਂ ਕਟਾਈ ਪਾ ਕੇ ਬਣਾ ਸਕਦੇ ਹੋ। ਅੱਗੇ ਫਿਰ ਇਹ ਸਿੱਧਾ ਕੁੰਡਾ ਆ ਗਿਆ। ਅਗਲੇ ਕੁੰਡੇ ਨੂੰ ਫਿਰ ਸਿਲਾਈ ਤੇ ਲੈ ਲੈਣਾ ਗਲੇ ਦੇ ਨੂੰ, ਇਹਨੂੰ ਇੱਧਰ ਕਰ ਲੈਣਾ। ਇਹ ਦੋਵਾਂ ਕੁੰਡਿਆਂ ਦਾ ਇੱਕ ਕਰਤਾ। ਤੁਸੀਂ ਇਸੇ ਤਰ੍ਹਾਂ ਹੀ ਗਲੇ ਵਾਲੀ ਪੱਟੀ ਬਣਾਉਂਦੇ ਹੋਏ ਜਾਣਾ ਵਾ। ਇਹ ਮੈਂ ਤੁਹਾਨੂੰ ਸਿੱਧੀ ਸਾਈਡ ਤੋਂ ਦਿਖਾਉਣੀ ਆ ਕਿ ਕਿਸ ਤਰੀਕੇ ਨਾਲ ਇਹ ਨਾਲ ਜੁੜ ਗਈ ਆ।
ਆ ਵੇਖੋ, ਕਿੰਨੀ ਸੋਹਣੀ ਇਹ ਨਾਲ ਨਾਲ ਜੁੜਦੀ ਜਾਣ ਡਈ, ਨਾਲ ਨਾਲ ਹੀ ਕੁੰਡੇ ਘਟਦੇ ਜਾਣ ਡੇ, ਨਾਲ ਨਾਲ ਹੀ ਜੁੜਦੀ ਜਾਣ ਡਈ ਏ। ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਦੋਵਾਂ ਦਾ ਇੱਕ ਕਰ ਸਕਦੇ ਹੋ। ਇਸ ਤਰੀਕੇ ਨਾਲ ਵੀ ਇਹਨਾਂ ਦੋਵਾਂ ਦਾ ਇੱਕ ਕਰ ਸਕਦੇ ਹੋ ਸਿੱਧੀ ਸਿਲਾਈ ਵਿੱਚ ਵੀ। ਫਿਰ ਪੁੱਠੀ ਸਿਲਾਈ ਸਾਰੀ ਪੁੱਠੀ ਹੀ ਬਣਾ ਲੈਣੀ। ਆ ਵੇਖੋ, ਪੱਟੀ ਦੇ ਕੁੰਡੇ ਬਣ ਗਏ। ਫਿਰ ਸਿੱਧਾ ਕੁੰਡਾ, ਇਹਨਾਂ ਦੋਵਾਂ ਕੁੰਡਿਆਂ ਇਕੱਠਿਆਂ ਨੂੰ ਇਸ ਤਰੀਕੇ ਨਾਲ ਵੀ ਤੁਸੀਂ ਘਟਾ ਸਕਦੇ ਹੋ। ਜੇ ਇਸ ਤਰੀਕੇ ਨਾਲ ਨਹੀਂ ਘਟਾਉਣਾ, ਸਿੱਧਾ ਕੁੰਡਾ ਬਣਾ ਲੈਣਾ, ਇਹ ਕੁੰਡੇ ਨੂੰ ਨਾਲ ਲੈ ਲੈਣਾ, ਪੁੱਠੀ ਸਿਲਾਈ ਵਿੱਚ ਦੋਵਾਂ ਦਾ ਇੱਕ ਕਰ ਦੇਣਾ। ਫਿਰ ਪੁੱਠੀ ਸਿਲਾਈ ਸਾਰੀ ਪੁੱਠੀ ਬਣਾਉਣੀ, ਸਿੱਧੀ ਸਿਲਾਈ ਫਿਰ ਸਾਰੀ ਸਿੱਧੀ। ਆ ਵੇਖੋ, ਆ ਇਹਦਾ ਮੋਢਾ ਮੈਂ ਇੱਥੋਂ ਤੱਕ ਇਹਨੂੰ ਜੋੜ ਲਿਆ ਵਾ ਨਾਲ। ਇਸੇ ਤਰ੍ਹਾਂ ਹੀ ਮੈਂ ਬਣਾਉਂਦੇ ਹੋਏ ਇਹਨੂੰ ਸਾਰਾ ਤੱਕ ਜੋੜ ਲਾਂਗੀ, ਸਾਰੇ ਕੁੰਡੇ ਨਾਲੋਂ ਨਾਲ ਘਟ ਜਾਣੇ। ਫਿਰ ਇੱਥੇ ਆਪਾਂ ਜਿੱਥੇ ਮੈਂ ਸੇਫਟੀ ਪਿੰਨ ਲਾਈ, ਇੱਥੇ ਮੈਂ ਇਹਨੂੰ ਜੋੜ ਦਾਂਗੀ ਨਾਲ ਇਹਨਾਂ ਦੇ ਕੁੰਡਿਆਂ ਨੂੰ। ਆ ਵੇਖੋ, ਇੱਕ ਵਾਰੀ ਫਿਰ ਦਿਖਾਉਣੀ। ਬਟਨ ਪੱਟੀ ਦੇ ਕੁੰਡੇ ਪੁੱਠੇ ਬਣਾ ਲਏ, ਇਹ ਸਿੱਧਾ ਕੁੰਡਾ ਇਸ ਤਰੀਕੇ ਨਾਲ ਵੀ ਘਟਾ ਸਕਦੇ ਹੋ। ਆ ਵੇਖੋ, ਨਾਲ ਜੁੜ ਗਿਆ। ਪੁੱਠੀ ਸਿਲਾਈ ਫਿਰ ਸਾਰੀ ਪੁੱਠੀ ਬਣਾਉਣੀ, ਸਿੱਧੀ ਸਿਲਾਈ ਫਿਰ ਸਾਰੀ ਸਿੱਧੀ। ਇੱਕ ਵਾਰੀ ਫਿਰ ਮੈਂ ਸਿੱਧੀ ਸਿਲਾਈ ਤੇ ਆਣ ਕੇ ਤੁਹਾਨੂੰ ਦਿਖਾਉਣੀ। ਆ ਵੇਖੋ, ਫਿਰ ਬਟਨ ਪੱਟੀ ਦੇ ਕੁੰਡੇ ਆਪਾਂ ਬਣਾ ਲਏ। ਇਹ ਸਿੱਧਾ ਕੁੰਡਾ ਵਾ, ਇਹ ਉਧਰੋਂ ਸਾਡੇ ਗਲੇ ਦੇ ਕੁੰਡੇ ਆ। ਇਹਨਾਂ ਦੋਵਾਂ ਦਾ ਸਿੱਧਾ ਬਣਾਉਂਦੇ ਹੋਏ ਇੱਕ ਕਰ ਦੇਣਾ। ਇਸੇ ਤਰ੍ਹਾਂ ਹੀ ਨਾਲੋਂ ਨਾਲ ਬਣਾਈ ਜਾਣਾ, ਨਾਲੋਂ ਨਾਲ ਇੱਕ ਇੱਕ ਕੁੰਡਾ ਘਟਾਉਂਦੇ ਹੋਏ ਕੁੰਡੇ ਪੂਰੇ ਘਟਾ ਕੇ ਇੱਥੇ ਆਣ ਕੇ ਫਿਰ ਤੁਹਾਨੂੰ ਦਿਖਾਉਣੀ ਗਲੇ ਦੀ ਪੱਟੀ ਨਾਲ ਜੁੜ ਗਈ ਬਣ ਕੇ। ਆ ਵੇਖੋ, ਮੈਂ ਇਸੇ ਤਰ੍ਹਾਂ ਹੀ ਨਾਲ ਨਾਲ ਘਟਾਉਂਦੀ ਗਈ, ਨਾਲ ਨਾਲ ਬਣਾਉਂਦੇ ਹੋਏ ਸਾਰੀ ਗਲੇ ਦੀ ਪੱਟੀ ਬਣਾ ਲਈ ਆ। ਹੁਣ ਲਾਸਟ ਵਿੱਚ ਆਪਾਂ ਇੱਥੇ ਇਹਨੂੰ ਨਾਲ ਜੋੜਨਾ ਵਾ। ਇੱਥੇ ਇੱਕ ਕੁੰਡਾ ਚੁੱਕਾਂਗੇ ਜਿੱਥੇ ਗੈਪ ਵਾ, ਇੱਥੋਂ ਸਾਨੂੰ ਫਿਰ ਸੀਣਾ ਨਹੀਂ। ਇੱਥੇ ਸੈਂਟਰ ਵਿੱਚ ਜੋੜਦੇ ਗਲੇ ਦੇ। ਜੇ ਤੁਸੀਂ ਇੱਧਰੋਂ ਜੋੜਨਾ ਚਾਹੁੰਦੇ, ਇਹ ਪੱਟੀ ਨੂੰ ਤੁਸੀਂ ਬਣਾ ਕੇ ਇੱਧਰ ਲਿਆ ਕੇ ਫਿਰ ਜੋੜ ਸਕਦੇ ਹੋ। ਮੈਂ ਹਮੇਸ਼ਾ ਇੱਥੇ ਸਾਈਡ ਤੇ ਇਹਨੂੰ ਜੋੜਦੀ ਆ। ਹੁਣ ਆਪਾਂ ਫਿਰ ਜਿਵੇਂ ਦੇ ਸਾਡੇ ਬਟਨ ਪੱਟੀ ਦੇ ਕੁੰਡੇ ਆ, ਉਸੇ ਤਰ੍ਹਾਂ ਦੇ ਹੀ ਆਪਾਂ ਬਣਾ ਲੈਣੇ ਆ। ਇੱਕ ਕੁੰਡਾ ਆਪਾਂ ਚੁੱਕਣਾ ਵਾ ਜਿਹੜਾ ਥੋੜਾ ਗੈਪ ਵਾ, ਤਾਂ ਕਿ ਉੱਥੋਂ ਸਾਨੂੰ ਸਿਲਾਈ ਨਾ ਕਰਨੀ ਪਵੇ। ਇਹ ਸਾਰੇ ਕੁੰਡੇ ਪੁੱਠੇ ਪੁੱਠੇ ਹੀ ਬਣਾ ਲੈਣੇ ਆ। ਇਹਨੂੰ ਹੁਣ ਸਿੱਧਾ ਬਣਾ ਲੈਣਾ। ਆ ਵੇਖੋ, ਇੱਥੇ ਗੈਪ ਵਾ ਇੱਥੇ, ਇੱਥੋਂ ਹੁਣ ਆਪਾਂ ਸਿਰਫ ਇੱਕ ਹੀ ਕੁੰਡਾ ਚੁੱਕਣਾ ਵਾ। ਇਹ ਕੁੰਡਾ ਚੁੱਕ ਲਿਆ, ਇਹ ਕੁੰਡੇ ਨੂੰ ਪੁੱਠੀ ਸਿਲਾਈ ਵਿੱਚ ਆਪਾਂ ਘਟਾ ਦੇਣਾ।
ਇਹ ਪੁੱਠੀ ਸਿਲਾਈ 'ਚ ਘਟਾਤਾ, ਫਿਰ ਪੁੱਠੀ ਸਿਲਾਈ ਪੁੱਠੀ ਬਣਾਉਣੀ, ਸਿੱਧੀ ਸਿਲਾਈ ਤੇ ਆਣ ਕੇ ਫਿਰ ਆਪਾਂ ਇਹਨੂੰ ਇਹਦੇ ਨਾਲ ਇਹ ਪੱਟੀ ਨਾਲ ਜੋੜ ਦੇਣਾ ਵਾ। ਤੁਸੀਂ ਇਹਨੂੰ ਸਿਲਾਈਆਂ ਨਾਲ ਵੀ ਜੋੜ ਸਕਦੇ ਹੋ, ਸੂਈ ਨਾਲ ਵੀ ਜੋੜ ਸਕਦੇ ਹੋ। ਹੁਣ ਆਹ ਵੇਖੋ, ਇਹ ਸਿੱਧੀ ਸਿਲਾਈ ਤੇ ਆ, ਉਧਰੋਂ ਆਪਾਂ ਇਹ ਸੇਫਟੀ ਪਿੰਨ ਵਾਲੇ ਵੀ ਸਿੱਧੀ ਸਿਲਾਈ ਤੇ ਕਰ ਲੈਣੇ। ਇਹ ਮੈਂ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ। ਵੇਖੋ, ਆਪਾਂ ਪੁੱਠੀ ਸਿਲਾਈ ਚੜਾ ਲਈ ਆ। ਹੁਣ ਸਾਡੇ ਇੱਧਰ ਵੀ 13 ਕੁੰਡੇ, ਇੱਧਰ ਵੀ 13। ਹੁਣ ਆਪਾਂ ਇਹਦਾ ਪੁੱਠਾ ਪਾਸਾ ਇਸ ਤਰੀਕੇ ਨਾਲ ਕਰ ਲੈਣਾ ਵਾ। ਇਹਨੂੰ ਤੁਸੀਂ ਸੂਈ ਨਾਲ ਵੀ ਇੱਥੇ ਨਾਲ ਜੋੜ ਸਕਦੇ ਹੋ, ਪਰ ਮੈਂ ਸਿਲਾਈਆਂ ਨਾਲ ਹੀ ਜੋੜਾਂਗੀ। ਜਿਸ ਤਰੀਕੇ ਨਾਲ ਮੋਢੇ ਜੋੜੀ ਦੇ, ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਨਾਲ ਜੋੜ ਲੈਣਾ ਵਾ। ਇਹ ਕੁੰਡੇ ਨੂੰ ਆਪਾਂ ਉੱਪਰੋਂ ਦੀ ਸੁੱਟ ਦੇਣਾ। ਦੋਵਾਂ ਕੁੰਡੇ, ਇੱਕ ਉਹ ਸਿਲਾਈ ਦਾ ਕੁੰਡਾ ਲੈਣਾ, ਇੱਕ ਉਰਲੀ ਸਿਲਾਈ ਦਾ, ਇਹਨਾਂ ਨੂੰ ਉੱਪਰੋਂ ਦੀ ਸੁੱਟ ਦੇਣਾ। ਇਹ ਮੈਂ ਸਾਰਾ ਇਸੇ ਤਰੀਕੇ ਨਾਲ ਹੀ ਇਹ ਪੱਟੀ ਨੂੰ ਨਾਲ ਜੋੜ ਕੇ ਫਿਰ ਮੈਂ ਤੁਹਾਨੂੰ ਗਲਾ ਦਿਖਾਉਣੀ ਕਿ ਕਿਸ ਤਰੀਕੇ ਦੀ ਗਲੇ ਦੀ ਪੱਟੀ ਬਣੀ ਆ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਗਲਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਆਹ ਵੇਖੋ, ਬੈਕ ਸਾਈਡ ਤੋਂ ਵੀ ਵੇਖੋ। ਤੁਸੀਂ ਵੀ ਇਸੇ ਤਰੀਕੇ ਨਾਲ ਸਿਲਾਈਆਂ ਦੇ ਨਾਲ ਗਲਾ ਬਣਾ ਕੇ ਨਾਲ ਨਾਲ ਘਟਾ ਵੀ ਸਕਦੇ ਹੋ। ਨਾਲੋਂ ਨਾਲ ਘਟਾਈ ਜਾਣਾ, ਨਾਲੋਂ ਨਾਲ ਗਲਾ ਬਣਾਈ ਜਾਣਾ। ਬਹੁਤ ਹੀ ਸੋਹਣਾ ਗਲਾ ਬਣ ਕੇ ਤਿਆਰ ਹੁੰਦਾ ਵਾ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.